ਜਦ ਵੀ ਮੈਂ ਸੁਪਨਾ ਵੇਖਾਂ, ਜਦ ਵੀ ਮੈਂ ਸੁਪਨਾ ਵੇਖਾਂ, ਮੇਰੇ ਸੁਪਨੇ ਵਿੱਚ ਬਸ ਤੂੰ ਆਏਂ, ਬਸ ਇੱਕ ਤੇਰਾ ਸਾਥ ਮਿਲ ਜੇ, ਹੋਰ ਤੇਰੀ ਧੀ ਕੀ ਚਾਹੇ, ਹੋਰ ਤੇਰੀ ਧੀ ਕੀ ਚਾਹੇ। ਹੁਣ ਆਪਣੀ ਅਗਲੀ ਪੇਸ਼ਕਸ਼ ਲੈ ਕੇ ਆ ਰਹੇ ਹਨ ਟੈਗ ਨੰਬਰ 548, ਕ੍ਰਿਸ਼ ਅਰੋੜਾ।
ਸਤਿ ਸ਼੍ਰੀ ਅਕਾਲ ਜੀ, ਮੈਂ ਕ੍ਰਿਸ਼ ਅਰੋੜਾ, ਟੈਗ ਨੰਬਰ 548। ਅੱਜ ਆਪ ਜੀ ਦੇ ਸਾਹਮਣੇ ਆਪਣਾ ਹੀ ਲਿਖਿਆ ਗੀਤ ਛੱਡ ਕੇ ਆਪਣਾ ਦੇਸ ਪੇਸ਼ ਕਰਨ ਜਾ ਰਿਹਾ ਜੀ। ਛੱਡ ਕੇ ਆਪਣਾ ਦੇਸ ਸੋਹਣਿਆ, ਦੇਸ ਬੇਗਾਨੇ ਜਾ ਵਸਿਆ। ਛੱਡ ਕੇ ਆਪਣਾ ਦੇਸ ਸੋਹਣਿਆ, ਦੇਸ ਬੇਗਾਨੇ ਜਾ ਵਸਿਆ। ਰੋਟੀ ਖਾਤਰ ਤੁਰ ਗਏ ਦੇਸੋਂ, ਮਾਂ ਨੂੰ ਰੋਂਦੀ ਕੱਲੀ ਨੂੰ। ਚੁੰਮ ਕੇ ਮੱਥਾ ਤੋਰਿਆ ਸੀ ਜਦ, ਰੋ ਰੋ ਹੋਈ ਝੱਲੀ ਨੂੰ। ਚੁੰਨੀ ਲੜ ਨਾਲ ਪੂੰਝੇ ਹੰਝੂ, ਚੁੰਨੀ ਲੜ ਨਾਲ ਪੂੰਝੇ ਹੰਝੂ, ਕਿਹੜੇ ਠਿਕਾਣੇ ਜਾ ਵਸਿਆ। ਛੱਡ ਕੇ ਆਪਣਾ ਦੇਸ ਸੋਹਣਿਆ, ਦੇਸ ਬੇਗਾਨੇ ਜਾ ਵਸਿਆ। ਛੱਡ ਕੇ ਆਪਣਾ ਦੇਸ ਸੋਹਣਿਆ, ਦੇਸ ਬੇਗਾਨੇ ਜਾ ਵਸਿਆ। ਹੱਥਾਂ ਨਾਲ ਜੋ ਬੁਣਿਆ ਸਵੈਟਰ, ਹਿੱਕ ਨਾਲ ਲਾ ਕੇ ਰੱਖੂੰਗਾ। ਹੋ ਤੇਰੇ ਦੇਖੇ ਸੁਪਨੇ ਨੀ ਮਾਏ, ਆਪਣੇ ਨੈਣੀਂ ਤੱਕੂੰਗਾ। ਉਹਦੀਆਂ ਦੁਆਵਾਂ ਇੱਥੇ ਅੱਪੜਨ, ਉਹਦੀਆਂ ਦੁਆਵਾਂ ਇੱਥੇ ਅੱਪੜਨ, ਮੈਂ ਜਿਹੜੇ ਠਿਕਾਣੇ ਆ ਵਸਿਆ। ਛੱਡ ਕੇ ਆਪਣਾ ਦੇਸ ਸੋਹਣਿਆ, ਦੇਸ ਬੇਗਾਨੇ ਜਾ ਵਸਿਆ। ਛੱਡ ਕੇ ਆਪਣਾ ਦੇਸ ਸੋਹਣਿਆ, ਦੇਸ ਬੇਗਾਨੇ ਜਾ ਵਸਿਆ। ਹੋ ਬਾਪੂ ਸਿਰ ਤੇ ਕਰੀਆਂ ਐਸ਼ਾਂ, ਮਨ ਦੀਆਂ ਆਈਆਂ ਕਰਦਾ ਸੀ। ਖੜ੍ਹ ਕੇ ਬਰਾਬਰ ਬਾਪੂ ਦੇ ਖੇਤਾਂ ਵਿੱਚ ਵਾਹੀਆਂ ਕਰਦਾ ਸੀ। ਹੋ ਬਾਪੂ ਕਹਿੰਦਾ ਰਾਜਾ ਏ ਪੁੱਤ, ਬਾਪੂ ਕਹਿੰਦਾ ਰਾਜਾ ਏ ਪੁੱਤ, ਕਿਉਂ ਬਾਹਰ ਧਿਗਾਣੇ ਜਾ ਵਸਿਆ। ਛੱਡ ਕੇ ਆਪਣਾ ਦੇਸ ਸੋਹਣਿਆ, ਦੇਸ ਬੇਗਾਨੇ ਜਾ ਵਸਿਆ। ਛੱਡ ਕੇ ਆਪਣਾ ਦੇਸ ਸੋਹਣਿਆ, ਦੇਸ ਬੇਗਾਨੇ ਜਾ ਵਸਿਆ।
ਹੋ ਲਾਡੋ ਕਹਿ ਕੇ ਜਦ ਵੀ ਬੁਲਾਉਂਦਾ, ਖਿੜਖਿੜ ਕਰਕੇ ਹੱਸਦੀ ਸੀ। ਹੋ ਦੋ ਗੁੱਤਾਂ ਵਿੱਚ ਮੇਰੀ ਲਾਡੋ, ਹਾਏ ਬੜਾ ਹੀ ਜੱਚਦੀ ਸੀ। ਤੇਰੇ ਗਿਆਂ ਤੇਰੀ ਲਾਡੋ ਰੋਂਦੀ, ਤੇਰੇ ਗਿਆਂ ਤੇਰੀ ਲਾਡੋ ਰੋਂਦੀ, ਕਿਉਂ ਦੂਰ ਦੁਰਾਡੇ ਜਾ ਵਸਿਆ। ਛੱਡ ਕੇ ਆਪਣਾ ਦੇਸ ਸੋਹਣਿਆ, ਦੇਸ ਬਗਾਨੇ ਜਾ ਵਸਿਆ। ਛੱਡ ਕੇ ਆਪਣਾ ਦੇਸ ਸੋਹਣਿਆ, ਦੇਸ ਬਗਾਨੇ ਜਾ ਵਸਿਆ। ਛੱਡ ਕੇ ਆਪਣਾ ਦੇਸ ਸੋਹਣਿਆ, ਛੱਡ ਕੇ ਆਪਣਾ ਦੇਸ ਸੋਹਣਿਆ, ਛੱਡ ਕੇ ਆਪਣਾ ਦੇਸ ਸੋਹਣਿਆ। ਹਾਂ।